ਗੁਰਪਾਲ ਜੀ, ਲੌਂਗ ਦੇ ਨਾਲ ਮੂੰਹ ਵਿਚਲੀ ਬਦਬੂ ਤਾਂ ਚਲੀ ਜਾਂਦੀ ਹੈ, ਦੰਦ ਦੇ ਜਿੰਨੇ ਵੀ ਦਰਦ ਹੋਏ, ਮਸੂੜਿਆਂ ਦੀ ਦਿੱਕਤ ਉਹ ਵੀ ਜਾਂਦੀ ਜੇ, ਮੂਡ ਵੀ ਵਧੀਆ ਕਰਦੀ ਜੇ, ਬਹੁਤ ਸਾਰੀਆਂ ਹੋਰ ਬਿਮਾਰੀਆਂ 'ਚ ਵੀ ਅਸਰ ਦਿਖਾਉਂਦੀ ਜੇ। ਪਰ ਅੱਜ ਕੱਲ੍ਹ ਜੇ ਮੱਛਰਾਂ ਦਾ ਸਮਾਂ, ਡੈਂਗੀ ਦਾ ਸਮਾਂ, ਇਹ ਸਾਰੀਆਂ ਬਿਮਾਰੀਆਂ ਤੋਂ ਬਚਣ ਲਈ ਜੇ ਕੁਦਰਤੀ ਢੰਗ ਦਾ ਤਰੀਕਾ ਹੀ ਦੱਸ ਦਿਓ ਖਾਂ, ਕਿਵੇਂ ਅਸੀਂ ਘਰ ਦੀ ਨੈਚੁਰਲ ਢੰਗ ਨਾਲ ਇਹ ਅਸੀਂ ਅਜਿਹੀ ਮੋਸਕੀਟੋ ਰਿਪੈਲੈਂਟ ਬਣਾ ਸਕਦੇ ਹੋਈਏ ਲੌਂਗ ਦੇ ਨਾਲ।
ਲਓ ਜੀ, ਪਹਿਲਾਂ ਲਓ ਤਿੰਨ ਚਾਰ ਮੋਮਬੱਤੀਆਂ, ਇੱਕ ਭਾਂਡੇ ਦੇ ਵਿੱਚ ਰੱਖ ਕੇ ਅੱਗ ਤੇ ਉਹਨਾਂ ਨੂੰ ਪਿਘਲਾ ਲਓ, ਸਿਮ ਤੇ ਰੱਖ ਕੇ। ਫਿਰ ਉਹਦੇ ਵਿੱਚੋਂ ਬੱਤੀ ਜਦੋਂ ਨਿਕਲ ਜਾਏਗੀ, ਉਹ ਬੱਤੀ ਪਰੇ ਰੱਖ ਦਿਓ। ਇਸ ਪਿਘਲੀ ਹੋਈ ਮੋਮ ਨੂੰ ਇੱਕ ਸ਼ੀਸ਼ੇ ਦੇ ਗਲਾਸ ਜਾਂ ਚੌੜੇ ਭਾਂਡੇ 'ਚ ਪਾ ਲਿਓ। ਉਹਦੇ ਵਿੱਚ ਪਾ ਦਿਓ ਜੀ 15 ਲੌਂਗ ਤੇ ਨਾਲ ਪਾ ਦਿਓ ਜਿਹੜਾ ਸੰਤਰਾ ਜਾਂ ਕਿੰਨੂ ਖਾ ਕੇ ਜਾਂ ਮੌਸੰਮੀ ਖਾ ਕੇ ਉਹਦੀ ਛਿੱਲੜ, ਉਹਦੇ ਛੋਟੇ ਟੋਟੇ ਕਰਕੇ ਵਿੱਚ ਪਾ ਲਿਓ ਤੇ ਸਾਰਾ ਕੁਝ ਗਲਾਸ 'ਚ ਪਾ ਦੋਗੇ। ਜੰਮਣ ਤੋਂ ਪਹਿਲਾਂ ਵਿੱਚ ਉਹਦੇ ਬੱਤੀ ਪਾ ਦਿਓ ਤੇ ਜਦੋਂ ਜੰਮ ਗਈ ਚੰਗੀ ਤਰ੍ਹਾਂ, ਫਿਰ ਆਪਣੇ ਕਮਰੇ 'ਚ ਰੱਖੋ, ਉਹਨੂੰ ਅੱਗ ਲਾਓਗੇ, ਮੱਛਰ ਤਾਂ ਜਾਣੇ ਹੀ ਜਾਣੇ ਨੇ, ਨਾਲੇ ਸਾਰਾ ਘਰ ਜਿਹੜਾ ਹੈ ਉਹ ਖੁਸ਼ਬੂ ਨਾਲ ਭਰ ਜਾਣਾ।
ਬਿਲਕੁਲ ਜੀ, ਤੇ ਫਿਰ ਉਹ ਸੰਬੰਧਾਂ ਦੇ ਰਿਸ਼ਤਿਆਂ ਦੇ ਵਿੱਚ ਵੀ ਬਹੁਤ ਕਮਾਲ ਦਿਖਾ ਲੇਗਾ। ਅਜ਼ਮਾਓ।